Audio Jungle. Audio Jungle.
ਪਠਾਨਕੋਟ ਸਟੇਟ ਬੈਂਕ ਦੀ ਮੇਨ ਬਰਾਂਚ ਵਿੱਚ ਚਲੀ ਗੋਲੀ, ਬਣਿਆ ਦਹਿਸ਼ਤ ਦਾ ਮਾਹੌਲ। ਆਈਡੀਬੀਆਈ ਬੈਂਕ ਦੇ ਗਾਰਡ ਕੋਲੋਂ ਚਲੀ ਗੋਲੀ, ਮੁਲਾਜ਼ਮਾਂ ਨਾਲ ਕੈਸ਼ ਲੈਣ ਆਏ ਸੀ ਗਾਰਡ, ਪੁਲਿਸ ਪੁੱਜੀ ਮੌਕੇ ਤੇ, ਕਰ ਰਹੀ ਜਾਂਚ। ਪਠਾਨਕੋਟ ਸਟੇਟ ਬੈਂਕ ਆਫ ਇੰਡੀਆ the main branch ਵਿੱਚ ਚੱਲ ਗਈ ਗੋਲੀ, ਬਣਿਆ ਦਹਿਸ਼ਤ ਦਾ ਮਾਹੌਲ। ਜਾਣਕਾਰੀ ਮੁਤਾਬਕ ਪਠਾਨਕੋਟ ਸਟੇਟ ਬੈਂਕ ਆਫ ਇੰਡੀਆ the Tangu road main branch ਵਿਖੇ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਬਣ ਗਿਆ, ਜਦ ਇੱਕ ਪ੍ਰਾਈਵੇਟ ਬੈਂਕ ਦੇ ਮੁਲਾਜ਼ਮ ਸਟੇਟ ਬੈਂਕ ਦੀ ਮੇਨ ਬਰਾਂਚ ਵਿਖੇ ਕੈਸ਼ ਲੈਣ ਆਏ ਸੀ, ਜਿਨ੍ਹਾਂ ਦੇ ਨਾਲ ਇੱਕ ਗਨਮੈਨ ਵੀ ਸੀ, ਜਿਹੜਾ ਕਿ ਆਪਣੀ ਬਾਰਾਂ ਬੋਰ ਦੀ ਗਨ ਲੈ ਕੇ ਆਇਆ ਸੀ। ਮੁਲਾਜ਼ਮ ਬੈਂਕ ਵਿੱਚੋਂ ਕੈਸ਼ ਲੈਣ ਲੱਗ ਪਏ ਤੇ ਨਾਲ ਆਇਆ ਗਨਮੈਨ, ਜਿਸ ਦੇ ਹੱਥ ਵਿੱਚ ਬਾਰਾਂ ਬੋਰ ਦੀ ਗਨ ਸੀ, ਅਚਾਨਕ ਚੱਲ ਗਈ, ਜਿਸ ਦੇ ਚਲਦੇ ਜਿੱਥੇ ਬੈਂਕ ਵਿੱਚ ਅਫਰਾ ਤਫਰੀ ਮਚ ਗਈ, ਉੱਥੇ ਹੀ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ। ਜਦ ਬੈਂਕ ਮੈਨੇਜਰ ਮਾਨਵ ਮਹਾਜਨ ਨਾਲ ਸਾਡੀ ਟੀਮ ਦੀ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਸਾਡੇ ਬੈਂਕ ਵਿੱਚ ਇੱਕ ਆਈਡੀਬੀਆਈ ਬੈਂਕ ਦੇ ਮੁਲਾਜ਼ਮ ਆਪਣੇ ਗਾਰਡ ਦੇ ਨਾਲ ਕੈਸ਼ ਲੈਣ ਲਈ ਆਏ ਸੀ ਤਾਂ ਅਚਾਨਕ ਗਾਰਡ ਦੀ ਗਨ ਵਿੱਚੋਂ ਗੋਲੀ ਚੱਲ ਗਈ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਆਪਣੇ ਉੱਚ ਅਧਿਕਾਰੀਆਂ ਨੂੰ ਅਤੇ ਪੁਲਿਸ ਨੂੰ ਕਰ ਦਿੱਤੀ ਗਈ ਹੈ। ਜਦ ਸਾਡੀ ਗੱਲਬਾਤ ਮੌਕੇ ਤੇ ਆਏ ਪੁਲਿਸ ਅਫਸਰ ਡੀਐਸਪੀ ਸੁਮੇਰ ਸਿੰਘ ਮਾਨ ਨਾਲ ਹੋਈ ਤਾਂ ਉਹਨਾਂ ਕਿਹਾ ਕਿ state bank of India Tangu road ਵਿਖੇ ਆਈਡੀਬੀਆਈ ਬੈਂਕ ਦੇ ਮੁਲਾਜ਼ਮ ਕੈਸ਼ ਲੈਣ ਆਏ ਸੀ, ਜਿਨ੍ਹਾਂ ਦੇ ਗਨਮੈਨ ਕੋਲੋਂ ਗਨ ਹੇਠਾਂ ਡਿੱਗ ਗਈ, ਜਿਸ ਵਜ੍ਹਾ ਨਾਲ ਗਨਮੈਨ ਦੀ ਬਾਰਾਂ ਬੋਰ ਦੀ ਗਨ ਚੋਂ ਗੋਲੀ ਚੱਲ ਗਈ, ਜਿਸ ਦੀ ਗਨ ਸਾਡੇ ਵੱਲੋਂ ਕਬਜ਼ੇ 'ਚ ਲੈ ਲਈ ਗਈ ਹੈ ਅਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਅੱਜ ਸਵੇਰੇ ਅ, ਸਾਡੀ ਬ੍ਰਾਂਚ ਆਈਡੀਬੀਆਈ ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ, ਉਹਨਾਂ ਦੀ ਬੈਂਕ ਦੀ ਗਨ ਨਾਲ। ਗਲਤੀ ਨਾਲ ਗਨ ਉਹਦੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ, ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ।
ਸਰ, ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਹਾਂ, ਉਹ ਲਾਕਡ ਹੁੰਦਾ ਹੈਗਾ, ਗੋਲੀ ਨਹੀਂ ਚੱਲਣੀ ਚਾਹੀਦੀ ਹੈਗੀ ਸੀ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ, ਠੀਕ ਹੈ ਨਾ?
ਸਰ, ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ, ਬਟ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲੋਂ।
ਪੁਲਿਸ ਕੰਪਲੇਂਟ ਕੀਤੀ ਹੈ ਜੀ?
ਰਿਕੁਐਸਟ ਆਪਾਂ ਦੇ ਰਹੇ ਹਾਂ ਪੁਲਿਸ ਨੂੰ ਰਿਗਾਰਡਿੰਗ ਇਸ ਇਨਸੀਡੈਂਟ ਦੇ ਰਿਗਾਰਡਿੰਗ।
ਜੀ, ਆਪਾਂ S B I ਦੀ ਮੇਨ ਬ੍ਰਾਂਚ ਪਠਾਨਕੋਟ ਵਿਖੇ ਖੜ੍ਹੇ ਹਾਂ। ਇੱਥੇ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਚੱਲੀ ਸੀ। ਮੌਕੇ ਤੇ ਐਸਐਚਓ ਡਿਵੀਜ਼ਨ ਨੰਬਰ ਦੋ ਪਹੁੰਚ ਗਏ ਸੀ, ਨਾਲ ਹੀ ਮੈਂ ਵੀ ਆ ਗਿਆ। ਤੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ ਇਹਨੂੰ, ਇਹ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕ ਦਾ ਜਿਹੜਾ ਗਨਮੈਨ ਸੀ, ਉਹ ਕੋਈ ਕੈਸ਼ ਲੈ ਕੇ ਇੱਥੇ ਆਏ ਸੀ ਤੇ ਉਹ ਨਾਲ ਆਇਆ ਸੀ ਤੇ ਉਹ ਜਦੋਂ ਅੰਦਰ ਆਇਆ, ਉਹਦੇ ਕੋਲ ਜਿਹੜੀ ਅਣਗਹਿਲੀ ਦੇ ਤੌਰ ਤੇ ਜਿਹੜੀ ਉਹਦੀ ਜਿਹੜੀ ਗਨ ਹੈ, ਉਹ ਥੱਲੇ ਡਿੱਗੀ ਬਾਰਾਂ ਬੋਰ ਦੀ, ਜਿਹਦੇ ਬਾਅਦ ਜਿਹੜੀ ਉਹ ਲੋਡਿਡ ਸੀ ਗਨ ਤੇ ਉਹਦੇ ਨਾਲ ਇੱਕ ਰਾਊਂਡ ਫਾਇਰ ਹੋ ਗਿਆ। ਤੇ ਉਹ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਟ ਇੱਕ ਰਾਊਂਡ ਜਿਹੜਾ ਉਹ ਫਾਇਰ ਹੋ ਗਿਆ, ਜਿਸ ਕਰਕੇ ਥੋੜ੍ਹਾ ਪੈਨਿਕ ਵੀ ਕ੍ਰੀਏਟ ਹੋ ਗਿਆ ਸੀ। ਬਾਕੀ ਇਹਦੇ ਵਿੱਚ ਹੋਰ ਫਿਲਹਾਲ ਕੋਈ ਗੱਲ ਨਹੀਂ ਆਈ। ਜਿਹੜੀ ਮੁੱਢਲੀ ਗੱਲ ਸਾਹਮਣੇ ਆਈ ਹੈ ਕਿ ਵੀ ਉਹਦੇ ਕੋਲੋਂ ਰਾਈਫਲ ਥੱਲੇ ਡਿੱਗੀ, ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਮਤਲਬ ਉਹ ਰਾਊਂਡ ਜਿਹੜਾ ਫਾਇਰ ਹੋ ਗਿਆ।
ਸਰ, ਗਨਮੈਨ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ, ਉਹ ਬੈਂਕ ਦੇ ਅੰਦਰ ਗਨ ਆਪਣੀ ਲਿਜਾ ਸਕਦੇ ਨੇ?
ਜੀ, ਐਜ਼ ਪਰ ਇੰਸਟਰਕਸ਼ਨਸ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗਨ ਨਹੀਂ ਲੈ ਕੇ ਜਾ ਸਕਦਾ। ਸਿਰਫ ਜਿਹੜਾ ਅਹ, ਜਿਸ ਬੈਂਕ ਦਾ ਗਨਮੈਨ ਹੈ, ਉਸ ਬੈਂਕ ਦਾ ਜਿਹੜਾ ਗਨਮੈਨ ਹੈ ਉਹ ਬਾਹਰ ਗੇਟ ਤੇ ਰਹਿੰਦਾ। ਅੰਦਰ ਕਿਸੇ ਨੂੰ ਵੀ ਕੋਈ ਵੀ ਫਾਇਰ ਆਰਮ ਲੈ ਕੇ ਜਾਣ ਦੀ ਇਜਾਜ਼ਤ ਨਹੀਂ। ਬਾਕੀ ਸਾਰੀ ਗੱਲਾਂ ਨੂੰ ਆਪਾਂ ਜਾਂਚ ਰਹੇ ਹਾਂ, ਉਹਦੇ ਬਾਅਦ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਾਂਗੇ।